ਅਸੀਂ ਰੇਨ ਇੰਟਰਨੈਸ਼ਨਲ ਦੇ ਸਟੂਡੈਂਟ ਆ। ਅਸੀਂ ਉੱਥੇ ਬਾਹਰ ਖੜ੍ਹੇ ਸੀ, ਲੰਚ ਕਰਕੇ ਆ ਕੇ ਸਾਡੀ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ Activa ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ 'ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ Activa ਲੈ ਕੇ ਭੱਜਣ ਲੱਗੇ। ਤੇ ਮਗਰੋਂ ਮੈਂ ਆਵਾਜ਼ਾਂ ਮਾਰੀਆਂ, ਅੰਕਲ ਮੇਰੀ Activa, ਮੇਰੀ Activa. ਇਹਨਾਂ ਨੇ ਪਿੱਛੇ ਮੁੜ ਕੇ ਕੁਛ ਨਹੀਂ ਵੇਖਿਆ, ਸੁਣਿਆ ਹੀ ਨਹੀਂ ਆ।
ਇਹ ਜਿਹੜਾ ਮਾਮਲਾ ਹੋਇਆ ਕਿੱਥੇ ਹੈ ਤਕਰੀਬਨ? ਇੱਥੇ ਹੋਇਆ ਜਾਂ ਉੱਥੇ ਸਕੂਲ ਦੇ ਕੋਲ?
ਇੱਥੇ ਮੂਹਰੇ ਵਾਲੀ ਮਾਰਕੀਟ ਦੇ ਵਿੱਚ, ਇੰਸਟੀਟਿਊਟ ਦੇ ਬਿਲਕੁਲ ਨੀਚੇ।
ਅੱਛਾ ਜੀ।
ਔਰ ਲੈ ਕੇ ਮਗਰ ਭੱਜੇ। ਅਸੀਂ ਕਿਸੇ ਸਟੂਡੈਂਟ ਦੀ Activa ਮੰਗੀ, ਮਗਰ ਲੈ ਕੇ ਇਹਨਾਂ ਦਾ ਪਿੱਛਾ ਕੀਤਾ। ਜਦ ਇਹਨਾਂ ਨੇ ਦੇਖਿਆ ਵੀ ਮੇਰੇ ਪਿੱਛੇ ਉਹ ਆ ਰਹੇ ਨੇ, ਫਿਰ ਇਹਨਾਂ ਨੇ ਇੱਥੇ Activa ਰੋਕੀ ਤੇ ਇੱਥੋਂ ਪਿੱਛੇ ਨੂੰ ਭੱਜ ਗਏ। ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ। ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਫੜੇ ਨਹੀਂ। ਫਿਰ ਇਹ ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ।
ਸੰਤੋਖ ਸਿੰਘ।
ਕੀ ਮਾਮਲਾ ਹੋਇਆ ਸੀ? ਚੋਰੀ ਕੀਤੀ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ।
ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ। ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਤੇ ਮੈਂ ਇੱਥੇ ਸਾਈਡ ਤੇ ਆਪ ਵਿੱਚ ਖੜਾ ਕਰਤਾ। ਬਸ।
ਚੰਗਾ ਲੱਗਦਾ ਇਹ ਕੰਮ ਕਰਨਾ, ਚੋਰੀ ਕਰਦੇ ਹੋ ਲੋਕਾਂ ਦੀ?
ਨਹੀਂ, ਮੈਂ ਸ਼ਰਮਿੰਦਾ ਵਾਂ, ਚੋਰੀ ਨਹੀਂ ਕਰਦਾ।
ਨਹੀਂ, ਲੋਕਾਂ ਦੀ ਮਿਹਨਤ ਦੀ ਕਮਾਈ ਆ, ਲੋਕ ਤਿਲ ਤਿਲ ਆਪਣਾ ਜੋੜਦੇ ਆ, ਖੂਨ ਪਸੀਨੇ ਦੀ ਕਮਾਈ ਆ, ਲੋਕ ਜੋੜਦੇ ਆ, ਤੇ ਤੁਸੀਂ 1 ਮਿੰਟ ਦੇ ਵਿੱਚ ਜਿਹੜਾ ਡੁਪਲੀਕੇਟ ਚਾਬੀ ਲਾ ਕੇ ਜਿਹੜੀ Activa ਲੈ ਜਾਂਦੇ ਹੋ, ਇਹ ਚੰਗੀ ਗੱਲ ਹੈ?
ਇਹ ਇਹ ਮੇਰਾ ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੇ ਹੋ ਅੱਜ ਤੱਕ?
ਕੋਈ ਵੀ ਨਹੀਂ, ਪਹਿਲੀ।
ਪਹਿਲੀ ਚੋਰੀ ਹੈ? ਕਿੱਥੇ ਰਹਿੰਦੇ ਹੋ?
ਮੈਂ ਗਿੱਲਾਂ 'ਚ।
ਕੀ ਨਾਮ ਹੈ?
ਕਿਹਦਾ?
ਨਾਮ ਤੁਹਾਡਾ ਕੀ ਨਾਮ ਹੈ?
ਮੈਂ ਤਾਂ ਦੱਸਣਾ ਪਿਆ, ਸੰਤੋਖ ਸਿੰਘ।
ਹੈ?
ਸੰਤੋਖ ਸਿੰਘ।
ਸੰਤੋਖ ਸਿੰਘ।
ਹਾਂਜੀ।
ਅੱਛਾ ਸੰਤੋਖ ਸਿੰਘ ਜੀ, ਇਹ ਪਹਿਲੀ ਤੁਹਾਡੀ ਚੋਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ?
ਨਹੀਂ, ਇਸ ਤੋਂ ਪਹਿਲੇ ਤਾਂ ਮੈਂ ਜੌਬ ਕਰਦਾ ਕਿਤੇ ਵੀ।
ਅੱਛਾ, ਚੋਰੀ ਕਰਨ ਦੀ ਕੀ ਮਜਬੂਰੀ ਹੋ ਗਈ?
ਹਾਂ, ਉਹ ਮੇਰੀ ਹਾਂ ਮਜਬੂਰੀ ਮਜਬੂਰੀ ਇਹ ਹੋ ਗਈ ਕਿ ਮੈਂ 2 ਦਿਨ ਪਹਿਲੇ ਮੇਰਾ Activa ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚ।
ਤੁਸੀਂ ਕਹਿੰਦੇ ਮੈਂ ਪਹਿਲੀ ਚੋਰੀ ਕੀਤੀ ਹੈ ਜੇ। ਅੱਛਾ ਜੀ,
ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਤੁਸੀਂ ਚੋਰੀ ਦੀ ਰਿਪੋਰਟ ਲਿਖਾਈ ਹੈ?
ਚੋਰੀ ਦੀ ਰਿਪੋਰਟ ਬੇਟੇ ਦੇ ਕੋਲ ਸੀ, ਉਹ ਲਿਖਾਈ ਹੈ। ਬੇਟੇ ਦਾ ਸੀ Activa, ਉਹ ਲਿਖਾਈ ਹੋਈ ਹੈ।
ਅੱਛਾ, ਤਾਂ
ਤੇ ਉਹਦੀ ਫੋਟੋ ਵੀ ਜਿਹੜੀ ਹੈ ਨਾ ਕੈਮਰੇ ਵਿੱਚੋਂ ਗੁਰਦੁਆਰਾ ਫੇਰੂਮਾਨ ਚੋਂ, ਪਰਸੋਂ ਮੈਂ ਨਾਲ ਲੈ ਕੇ ਆਇਆ ਆਪਣੇ ਮੋਬਾਈਲ ਵਿੱਚ।
ਪਰਸੋਂ ਮਤਲਬ 1 ਤਰੀਕ ਨੂੰ ਜਿਹੜਾ ਤੁਹਾਡੀ Activa ਚੋਰੀ ਹੋ ਗਈ, ਅੱਜ ਤੁਸੀਂ ਸੋਚਿਆ ਮੈਂ ਕਿਸੇ ਦੀ ਚੱਕ ਲਾਂ ਤੇ ਹਿਸਾਬ ਬਰਾਬਰ ਹੈ।
ਹਾਂ ਹਾਂ, ਬਸ ਇਹੋ ਜਿਹਾ ਹੀ ਸੀ ਕੁਝ ਦਿਮਾਗ ਵਿੱਚ।
ਅੱਛਾ,
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਨਹੀਂ, ਸਿਆਣੇ ਬਾਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ ਚੰਗੀ ਆ?
ਮੈਂ ਤਾਂ ਕਹਿ ਰਿਹਾ,
ਇਹ ਗੱਲ ਚੰਗੀ ਹੈ ਤੁਹਾਡੀ?
ਉੱਪਰੋਂ ਕਹਿ ਰਹੇ ਨੇ,
ਇੱਕ ਮਿੰਟ ਜੀ।
ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਵਾਂ।
ਕਹਿੰਦੇ ਤੁਸੀਂ ਪਿੱਛੇ ਆ ਰਹੇ ਸੀ, ਮੈਂ ਤਾਂ ਰੱਖ।
ਹਾਂਜੀ,
ਮੈਂ ਸ਼ਰਮਿੰਦਾ ਵਾਂ ਕਿ ਬਹੁਤ ਮਾੜੀ ਗੱਲ ਹੈ।
ਨਹੀਂ, ਇਹ ਕਹਿੰਦੇ ਵੀ ਇਹ ਕਾਫੀ ਦੂਰ ਤੋਂ ਤੁਹਾਨੂੰ, ਕਾਫੀ ਤਾਂ ਦੂਰ ਆ ਕੇ ਤੁਹਾਨੂੰ ਕਾਬੂ ਕੀਤਾ ਵਾ। ਸ਼ਰਮਿੰਦਾ ਵਾਲੀ ਕਿਹੜੀ ਗੱਲ ਹੈ?
ਨਹੀਂ, ਦੂਰ
ਜੇ ਫੜੇ ਗਏ ਤੁਸੀਂ ਹੁਣ ਸ਼ਰਮਿੰਦਾ ਕੋਈ ਦੱਸ।
ਖੜੇ ਸਰ, ਇਹਨਾਂ ਨੇ ਸਕੂਟਰ ਤੋਂ ਮੈਂ ਇੱਥੇ ਖੜਾ ਕਰਕੇ ਇੱਥੇ ਚਲਾ ਗਿਆ ਸੀ ਪਿੱਛੇ।
ਅੱਛਾ,
ਫਿਰ ਇਹ ਮੇਰੇ ਮਗਰ ਮਗਰ ਉੱਧਰ ਗਏ ਨੇ ਤੇ ਮੈਂ ਫਿਰ ਨਾਲ ਆ ਗਿਆ।
ਫਿਰ ਸਜ਼ਾ ਤਾਂ ਮਿਲਣੀ ਚਾਹੀਦੀ ਕਿ ਨਹੀਂ ਚਾਹੀਦੀ ਹੈ?
ਨਹੀਂ, ਮੈਂ ਸ਼ਰਮਿੰਦਾ, ਮੈਂ ਤੇ ਭਾਜੀ ਨੂੰ ਵੀ ਹੱਥ ਜੋੜੀ ਜਾਂਦਾ ਵਾਂ।
ਨਹੀਂ, ਸ਼ਰਮਿੰਦਾ ਤਾਂ ਹੈਗੇ ਆ, ਫਿਰ ਸਜ਼ਾ ਦੇ ਹੱਕਦਾਰ ਹੈਗੇ ਆ ਨਾ ਤੁਸੀਂ ਫਿਰ ਕਿਤੇ ਨਾ ਕਿਤੇ।
ਉਹਨੇ ਤਾਂ ਦੇਖੋ ਜੀ, ਇਹ ਤਾਂ ਜਿਹੜਾ ਆਫੈਂਸ ਹੀ ਹੈ ਨਾ, ਮੈਂ ਹੁਣ ਕੀ ਕਵਾਂਗਾ ਇਹਨੂੰ। ਹੁਣ ਇਹਦੀ ਸਜ਼ਾ ਤਾਂ ਹੋਣੀ ਚਾਹੀਦੀ, ਬਟ ਮੈਂ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ ਤੇ ਜ਼ਿਆਦਾ ਚੰਗੀ ਗੱਲ।
ਚੋਰ ਫੜਿਆ ਜੀ, ਕੀ ਕਾਰਵਾਈ ਕੀਤੀ ਜਾਊਗੀ ਇਹ ਚੋਰ ਤੇ?
ਪਰਚਾ ਦੇ ਦਾਂਗੇ।
ਹਾਂਜੀ ਸਰ, ਕਿੰਨਾ ਨੰਬਰ ਤੇ ਲੈ ਕੇ ਜਾ ਰਹੇ ਹੋ?
7 ਨੰਬਰ, 7 ਨੰਬਰ।
ਕਿੱਥੇ ਲੈ ਕੇ ਜਾ ਰਹੇ ਹੋ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।